ਅੱਜ ਅਸੀਂ ਆਪਰੇਸ਼ਨ ঈগল ਦੇ ਤਹਿਤ ਜਿਹੜਾ ਸਾਡਾ ਸਪੈਸ਼ਲਾਈਜ਼ਡ ਸਰਚ ਆਪਰੇਸ਼ਨ ਹੁੰਦਾ ਉਹ ਅਸੀਂ ਕੀਤਾ ਜਿਹੜੇ ਵੀ ਨਸ਼ੇ ਦੇ ਅੱਡੇ ਬਣੇ ਹੋਏ ਸੀ ਜਾਂ ਫਿਰ ਜਿਹੜੇ ਕੋਈ ਇਸ ਤਰ੍ਹਾਂ ਦੇ ਇਲਾਕੇ ਸੀਗੇ ਜੁਤੇ ਸ਼ਿਕਾਇਤ ਕਾਫੀ ਆ ਰਹੀ ਸੀ ਨਸ਼ੇ ਦੇ ਉਤੇ ਨਸ਼ਾ ਵਿਕਣ ਦੀ ਸ਼ਿਕਾਇਤ ਹੈ ਜਾਂ ਫਿਰ ਉੱਥੇ ਕੰਜ਼ਮਪਸ਼ਨ ਦੀ ਸ਼ਿਕਾਇਤ ਹੈ ਅਸੀਂ ਇਸ ਤਰ੍ਹਾਂ ਦੇ ਏਰੀਆ ਦੇ ਵਿੱਚ ਕੋਆਰਡੀਨੇਟਡ ਸਰਚ ਆਪਰੇਸ਼ਨ ਕੀਤਾ ਸੀ ਉਸੇ ਹੀ ਲੜੀ ਦੇ ਵਿੱਚ ਅੱਜ ਇਸਲਾਮਾਬਾਦ ਮੌਲਾ ਜਿਹੜਾ ਸਿਟੀ ਦਾ ਏਰੀਆ ਹੈ ਉੱਥੇ ਵੀ ਅਸੀਂ ਆਏ ਸੀ ਬਟ ਇੱਥੇ ਇੱਕ ਤੰਗੀ ਕਲ ਸਾਨੂੰ ਇਹ ਦੇਖਣ ਨੂੰ ਮਿਲੀ ਹੈ ਕਿ ਇੱਥੇ ਦੇ ਕਿਉਂਕਿ ਰੈਗੂਲਰ ਸਾਡੀ ਰੇਡ ਹੁੰਦੀ ਹੈ ਰੈਗੂਲਰ ਚੈਕਿੰਗਸ ਹੁੰਦੀ ਹੈ ਤੋਂ ਲੋਕ ਵੀ ਕਾਫੀ ਅਵੇਅਰ ਹੈ ਸਾਡੇ ਬੀਡੀਸੀ ਦੇ ਮੈਂਬਰ ਜਿਹੜੇ ਸੀਗੇ ਉਹ ਵੀ ਨਾਲ ਆਏ ਸੀ ਉਹਨਾਂ ਨੇ ਮੈਨੂੰ ਬਰੀਫ ਵੀ ਕੀਤਾ ਕਿ ਅਸੀਂ ਸਰ ਹੁਣ ਅੱਗੇ ਹੋ ਕੇ ਪੁਲਿਸ ਦਾ ਸਾਥ ਵੀ ਦੇ ਰਹੇ ਹਾਂ ਤੇ ਅਸੀਂ ਫਲੈਕਸ ਬੋਰਡ ਵਗੈਰਾ ਲਾਵਾਂਗੇ ਜਿਹੜੇ ਫੈਮਲੀਜ਼ ਹੈਗੇ ਕੁਝ ਹੀ ਹੈ ਜੋ ਕਿ ਇਨਵੋਲਵ ਰਹਿੰਦੇ ਆ ਜਾਂ ਆਫਰ ਨਾਨ ਜਿਹੜੇ ਹੈ ਕਈ ਵਾਰੀ ਇਹਦੇ ਵਿੱਚ ਕੰਮ ਕਰਦੇ ਆ ਸੋ ਉਹ ਫੈਮਲੀਜ਼ ਨੂੰ ਵੀ ਪਹਿਲਾਂ ਤੋਂ ਇਹ ਆਪ ਅਵੇਅਰ ਕਰ ਰਹੇ ਆ ਕਿ ਭਈ ਆਪਣੇ ਬੱਚੇ ਹੁਣ ਛੋਟੇ ਹੈਗੇ ਉਹਨਾਂ ਤੇ ਮਾੜੀ ਸੰਗਤ ਦਾ ਅਸਰ ਪਊਗਾ ਤਾਂ ਉਹ ਸੈਕੰਡ ਜਨਰੇਸ਼ਨ ਸਮਗਲਰ ਉਹ ਹੀ ਬਣਨੇ ਆਂ ਔਰ ਬਾਹਰੋਂ ਆਣੇ ਨਹੀਂ ਆਂ ਸੋ ਇਸ ਚੀਜ਼ ਦਾ ਚੰਗਾ ਅਸਰ ਵੀ ਹੋਇਆ ਲੋਕਾਂ ਤੇ ਤੇ ਨਾਲ ਹੀ ਉਹਨਾਂ ਨੂੰ ਅਸੀਂ ਇਹ ਵੀ ਦੱਸਿਆ ਕਿ ਜਿਹੜੇ ਨਹੀਂ ਮੰਨਦੇ ਗੱਲ ਜਾਂ ਜਿਹੜੇ ਫਿਰ ਵੀ ਇਹਦੇ ਵਿੱਚ ਲੱਗੇ ਪਏ ਆਂ ਤਾਂ ਫਿਰ ਉਹਨਾਂ ਦੇ ਖਿਲਾਫ ਵੀ ਜਿਹੜੀ ਕਾਨੂੰਨੀ ਕਾਰਵਾਈ ਉਹ ਵੀ ਜਾਰੀ ਰੱਖਾਂਗੇ ਅ ਇੱਕ ਚੀਜ਼ ਇਹ ਵੀ ਹੈ ਕਿ ਹੁਣ ਅਸੀਂ ਪ੍ਰਾਪਰਟੀ ਫੋਰਚਰ ਦੇ ਪਾਸੇ ਵੀ ਲੱਗਿਆ ਹੈ ਕਿ ਜਿਹੜੇ ਵੀ ਇਸ ਤਰ੍ਹਾਂ ਦੇ ਸਮਗਲਰਸ ਹੈ ਜੇਨਾਂ ਤੇ ਪਹਿਲਾਂ ਵੀ ਪਰਚੇ ਰਜਿਸਟਰਡ ਹੈ ਉਹਨਾਂ ਨੇ ਕਈ ਵਾਰ ਸ਼ਹਿਰ ਦੇ ਵਿੱਚ ਵੀ ਬਣਾਈ ਹੁੰਦੀ ਹੈ ਕਈ ਵਾਰ ਬਾਹਰ ਵੀ ਪ੍ਰਾਪਰਟੀ ਬਣਾਈ ਹੁੰਦੀ ਹੈ ਤਾਂ ਸਾਡਾ ਇੰਟਰ ਜਿਹੜਾ ਰੇਂਜ ਦਾ ਕੋਆਰਡੀਨੇਸ਼ਨ ਉਹ ਵੀ ਕਾਫੀ ਚੰਗਾ ਸੀ ਬਾਹਰਲੇ ਜਿਹੜੇ ਡਿਸਟ੍ਰਿਕਟਸ ਹੈ ਜਿੱਥੇ ਵੀ ਇਹਨਾਂ ਦੇ ਰਿਸ਼ਤੇਦਾਰ ਰਹਿੰਦੇ ਉੱਥੇ ਇਹਨਾਂ ਨੇ ਆਪਣੇ ਪੈਸੇ ਇਨਵੈਸਟ ਕੀਤੇ ਉਹ ਸਾਰੀ ਆਈਡੈਂਟੀਫਾਈ ਕਰਦੇ ਆ ਸਾਡੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਯੂਨਿਟ ਐਸਟੈਬਲਿਸ਼ ਕੀਤੀ ਹੋਈ ਹੈ ਜੋ ਕਿ ਸਪੈਸ਼ਲਾਈਜ਼ ਇਸੀ ਦੇ ਜਿਹੜੇ ਸਮਗਲਰਸ ਹੈ ਉਹਨਾਂ ਦੀ ਪ੍ਰੋਪਰਟੀਆਂ ਕਿੱਥੇ ਕਿੱਥੇ ਹੈ ਉਹਨਾਂ ਨੂੰ ਆਇਡੈਂਟੀਫਾਈ ਕਰਕੇ ਅਸੀਂ ਉਸकी ਫੋਰਸ ਪੇਚਰ ਵੀ ਕਰਾਂਗੇ ਬਿਲਕੁਲ ਇਹ एकदम ਪੋਜ਼ਿਟਿਵ ਡਵੈਲਪਮੈਂਟ ਹੈ ਮੈਂ ਇਹ ਚੀਜ਼ ਕਹਿਣਾ ਚਾਹੁੰਦਾ ਕਿ ਇੱਥੇ ਕਿਉਂ ਅਸੀਂ ਪਹਿਲਾਂ ਵੀ ਰੇਡ ਕਰਦੇ ਰਹੇ ਕਈ ਵਾਰ ਕੀ ਹੁੰਦਾ ਹੈ ਕਿ ਹੈਬਿਚੁਅਲ ਹੋ ਜਾਂਦੀ ਹੈ ਜੀ ਕਿ ਨਹੀਂ ਜੀ ਇੱਥੇ اسلامਾਬਾਦ ਮੁਹੱਲਾ ਜਾਂ ਫਲਾਨਾ ਮੁਹੱਲਾ ਜੋ ਹੈ ਉਹ ਡਰਗ ਦਾ ਹੌਟਸਪੌਟ ਬਣਿਆ ਹੈ ਉੱਥੇ ਜਾ ਕੇ ਅਸੀਂ ਰੇਡ ਕਰੀਏ ਰੂਟੀਨ ਐਕਸਰਸਾਈਜ਼ ਬਣ ਜਾਂਦੀ ਹੈ ਬਟ ਇਹ ਨਵੀਂ ਚੀਜ਼ ਇਹ ਹੈ ਕਿ ਹੁਣ ਲੋਕਾਂ ਨੇ ਪੁਲਿਸ ਦਾ ਸਾਥ ਵੀ ਦੇਣਾ ਸ਼ੁਰੂ ਕੀਤਾ ਹੈ। ਤੋਂ ਨਾਟ ਜਸ ਕੇ ਰੂਟੀਨ ਐਕਸਰਸਾਈਜ਼ ਮੰਨੀ ਮੰਨੀ ਜਾ ਰਹੀ ਹੈ। ਬਟ ਉਹ ਆਪ ਜਾਗਰੂਕ ਹੈ ਕਿ ਅਸੀਂ ਜਿਹੜੇ ਵੀ ਕੋਈ ਮਾੜੇ ਮੋਟੇ ਰਹਿ ਵੀ ਗਏ ਹੈ ਕਿਉਂਕਿ ਹਾਰਡਲੀ ਇੱਕ ਦੋ ਫੈਮਿਲੀਆਂ ਹੁੰਦੀਆਂ ਜਿਨ੍ਹਾਂ ਦੇ ਕਰਕੇ ਪੂਰਾ ਏਰੀਆ ਜਿਹੜਾ ਹੈ ਉਹ ਬਦਨਾਮ ਹੋ ਜਾਂਦਾ। ਤੋਂ ਉਹਨਾਂ ਨੇ ਇਹੀ ਹੁਣ ਨਿਸ਼ਾ ਕੀਤਾ ਹੈ ਕਿ ਭਈ ਇਹ ਜਿਹੜੇ ਇੱਕ ਦੋ ਫੈਮਿਲੀ ਮੈਂਬਰਸ ਇਹਨਾਂ ਨੂੰ ਵੀ ਆਪਾਂ ਦੂਰ ਕਰੀਏ। ਚਾਹੇ ਉਹਨੂੰ ਮੋਟੀਵੇਟ ਕਰਕੇ ਕਰ ਸਕਦੇ ਆ। ਉਹਨਾਂ ਨੂੰ ਇੱਕ ਚੰਗੀ ਰਾਹ ਦਿਖਾ ਕੇ ਕੀਤਾ ਜਾ ਸਕਦਾ ਹੈ। ਜਾਂ ਅਗਰ ਉਹ ਹਾਰਡ ਕੋਰਸ ਸਮਗਲਰਸ ਹੈ ਜਾਂ ਕੋਈ ਕ ਤੋ ਥਰੋ ਪੁਲਿਸ ਇਨਫਾਰਮੇਸ਼ਨ ਸ਼ੇਅਰ ਕਰਕੇ ਉਹਨਾਂ ਤੇ ਟਰੈਪ ਲਾ ਕੇ ਆਪਾਂ ਨਾਕਾ ਲਾ ਕੇ ਉਹਨੂੰ ਫੜ ਕੇ ਵੀ ਅੰਦਰ ਲਗਾਤਾਰ ਜਾ ਰਹੀ ਹੈ ਹੁਣ ਮੈਂ ਐਸਐਚਓ ਸਾਹਿਬ ਨੂੰ ਵੀ ਕਿਹਾ ਹੈ ਕਿ ਮਾਈਕਰੋ ਲੈਵਲ ਤੇ ਪਿੰਡ ਲੈਵਲ ਤੇ ਤਾਂ ਆਪਾਂ ਕਰ ਹੀ ਰਹੇ ਹਾਂ ਉਹ ਗਲੀਆਂ ਦੇ ਵਿੱਚ ਵੀ ਜਾ ਜਾ ਕੇ ਜਾਗਰੂਕਤਾ ਜਿਹੜੇ ਆਪਾਂ ਮਾਰਚ ਕਰਦੇ ਆ ਜਾਂ ਸੈਮੀਨਾਰ ਕਰਦੇ ਆ ਉਹ ਕਰਿਆ ਕਰਨ ਤਾਂ ਕਿ ਇਹ ਡੇਲੀ ਬੇਸਿਸ ਤੇ ਅਦਰਵਾਈਜ਼ ਬੜਾ ਫੰਕਸ਼ਨ ਕਰਨਾ ਹੈ ਜਾਂ ਕੋਈ ਡਿਸਟ੍ਰਿਕਟ ਲੈਵਲ ਦਾ ਪ੍ਰੋਗਰਾਮ ਕਾਫੀ ਟਰਬਾਦ ਹੁੰਦਾ ਹੈ ਇਆ 15-20 ਦਿਨ ਲੱਗ ਜਾਂਦੇ ਆ। ਤੋਂ ਹੁਣ ਆਲਮੋਸਟ ਸੈਕੰਡ ਡੇ ਜਿਹੜਾ ਹੈ ਬਿਲਕੁਲ ਹੋ ਸਕਦਾ ਉਹਨਾਂ ਨੂੰ ਰੀਡ ਕਰਨ ਦੀ ਵੇਟ ਕਰਨ ਦੀ ਲੋੜ ਹੀ ਨਹੀਂ ਆ। ਅਸੀਂ ਦਫ਼ਤਰ ਦੇ ਵਿੱਚ ਹੁੰਦੇ ਆ ਉਹ ਉੱਥੇ ਸਾਨੂੰ ਮਿਲ ਸਕਦੇ ਆ। ਸਾਡਾ ਟਾਇਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਨਾਲ ਪੂਰਾ ਹੈਗਾ ਔਰ ਡਿਸਟ੍ਰਿਕਟ ਰੈੱਡ ਕਰਾਸ ਜਿਹੜੀ ਹੈ ਉਹ ਵੀ ਸਾਡੇ ਨਾਲ ਹੀ ਆ। ਸੋ ਜਿਹੜੇ ਵੀ ਬੰਦੇ ਆਪਣੇ ਆਪ ਨੂੰ ਡੀ ਐਡਿਕਟ ਕਰਨਾ ਚਾਹੁੰਦੇ ਆ, ਕੋਈ ਕਾਉਂਸਲਿੰਗ ਚਾਹੁੰਦਾ ਹੈ, ਕੋਈ ਸਾਈਕੋਲੋਜੀਕਲ ਡਿਪਰੈਸ਼ਨ ਦੇ ਵਿੱਚ ਵੀ ਹੁੰਦੇ ਆ। ਸੋ ਇਸ ਤਰ੍ਹਾਂ ਦੇ ਬੰਦੇ ਸਾਨੂੰ ਮਿਲ ਸਕਦੇ ਆ। ਅਸੀਂ ਉਹਨਾਂ ਦੀ ਪੂਰੀ ਹੈਲਪ ਕਰਾਂਗੇ। ਕੋਈ ਲੀਗਲ ਐਕਸ਼ਨ ਲੈ ਕੇ ਮਤਲਬ ਉਹਨੂੰ ਹੋਰ ਫਰਦਰ ਡਿਪਰੈਸ਼ਨ ਦੇ ਵਿੱਚ ਪਾਉਣਾ ਚਾਹੁੰਦੇ ਆ ਉਹ ਸਾਡਾ ਇੰਟੈਂਸ਼ਨ ਨਹੀਂ ਹੈ ਜੋ ਨਸ਼ਾ ਛੱਡਣਾ ਚਾਹੁੰਦੇ ਹਨ ਜਿਨ੍ਹਾਂ ਦੇ ਵਿੱਚ ਕੋਈ ਕੋਈ ਵੀ ਹੋਰ ਪ੍ਰੋਬਲਮ ਹੈ ਕੋਈ ਮੈਡੀਕਲ ਇਸ਼ੂ ਹੈ ਸੋ ਅਸੀਂ ਉਹਦਾ ਇਲਾਜ ਵੀ ਕਰਾ ਸਕਦੇ ਹਾਂ ਕੋਈ ਪ੍ਰੋਬਲਮ ਜਿਹੜੀ ਹੈ ਉਹ ਕ੍ਰਿਮੀਨਲ ਟੈਂਡੈਂਸੀ ਜਿਹੜੀ ਹੈ ਨਾ ਇਹ ਇੱਕ ਸੰਗਤ ਤੋਂ ਵੀ ਆਉਂਦੀ ਹੈ ਕੋਈ ਇਦਾਂ ਨਹੀਂ ਹੈ ਕਿ ਆਪਾਂ ਕਹਿੰਦੇ ਹਾਂ ਕਿ ਭਈ ਚੰਗੀ ਸੰਗਤ ਦੇ ਵਿੱਚ ਰਹੋਗੇ ਚੰਗਾ ਅਸਰ ਆਏਗਾ ਸੋ ਇੱਥੇ ਜਿਹੜੀ ਇਹਦੀ ਲੋਕੇਲਿਟੀ ਬਣੀ ਹੋਈ ਸੀ ਜਾਂ ਸਟਿਗਮਾ ਲਗਾਤਾ ਸੀ ਟੈਗ ਲਗਾਤਾ ਸੀ ਬਦਨਾਮੀ ਕਰਤੀ ਸੀ ਕਿ ਇਸ ਮੋਹੱਲੇ ਦੇ ਵਿੱਚ ਨਸ਼ਾ ਹੈਗਾ ਜੀ ਉਹਨ ਲੋਕ ਸਾਡੇ ਨਾਲ ਜੁੜ ਰਹੇ ਤਾਂ ਅਸੀਂ ਉਸ ਸਟਿਗਮਾ ਨੂੰ ਦੂਰ ਕਰ ਰਹੇ ਹਾਂ ਉਹਦਾ ਕਾਰਨ ਕੀ ਉਹ ਆਈਡੈਂਟੀਫਾਈ ਕਰ ਰਹੇ ਹਨ ਤੇ ਜਿਹੜੇ ਵੀ ਲੋਕ ਫੈਮਿਲੀ ਇਸ ਕਾਰੋਬਾਰ ਦੇ ਵਿੱਚ ਹੈਗੀ ਉਹਨੂੰ ਉਸ ਤੋਂ ਦੂਰ ਕਰਦੇ ਆ ਜਦੋਂ ਵੀ ਜਦੋਂ ਅਸੀਂ ਇਹ ਚੀਜ਼ ਕਰ ਦਿੰਦੇ ਹਾਂ ਉਹ ਆਟੋਮੈਟਿਕਲੀ ਸਾਰੇ ਪੋਜ਼ਿਟਿਵ ਹੋ ਜਾਂਦੇ ਹਨ ਉਹ ਅੱਗੇ ਆ ਕੇ ਪੁਲਿਸ ਦੀ ਵੀ ਹੈਲਪ ਕਰਦੇ ਤੇ ਨਾਲ ਚੰਗਾ ਆਪਣੀ ਲਾਈਫ ਵੀ ਚੰਗਾ ਸਟਰ ਮੇਰਾ ਇਹੀ ਮੈਸੇਜ ਹੈ ਕਿ ਆਪਣੀ ਇੰਡੀਪੈਂਡੈਂਸ ਦੇ ਜਿਹੜਾ ਹੈ ਹਨਾ ਸੁਤੰਤਰਤਾ ਦਿਵਸ ਅਸੀਂ ਮਨਾਦੇ ਆਂ ਤੋ ਸਤੰਤਰਤਾ ਸਾਨੂੰ ਕਾਫੀ ਪਰੇਸ਼ਰਮ ਕਰਕੇ ਮਿਲੀ ਹੈ ਉਹ ਸਤੰਤਰਤਾ ਇਦਾਂ ਹੀ ਨਹੀਂ ਮਿਲ ਗਈ ਅੰਗਰੇਜ਼ ਆਪਣੇ ਆਪ ਛੱਡ ਕੇ ਜਿਹੜਾ ਹੈ ਉਹ ਦੇਸ਼ ਚਲੇ ਗਏ ਹੋ ਅਸੀਂ ਸਟਰਗਲ ਕੀਤਾ ਸੀ ਔਰ ਉਹ ਸਟਰਗਲ ਦੀ ਲੜਾਈ ਕਾਫੀ ਲੰਬੀ ਸੀਗੀ ਇਹ ਨਸ਼ਾ ਜਿਹੜਾ ਹੈ ਨਾ ਉਹ ਇੱਕ ਤਰ੍ਹਾਂ ਦੀ ਗੁਲਾਮੀ ਹੈ ਮਾਨਸਿਕ ਗੁਲਾਮੀ ਹੈ ਤੋ ਇਹਨੂੰ ਛੱਡਣਾ ਅਗਰ ਹੈ ਤੋ ਸਟਰਗਲ ਕਰਨਾ ਪੈਣਾ ਹੈ ਤੁਹਾਨੂੰ ਪੋਜ਼ਿਟਿਵ ਵਿਚਾਰਧਾਰਾ ਲਾਣੀ ਪੈਣੀ ਹੈ ਆਪਣੇ ਅੰਦਰ ਚੇਂਜ ਲਾਣਾ ਪੈਣਾ ਆਪਣੀ ਹੈਬਿਟਸ ਦਾ ਚੇਂਜ ਲਾਣਾ ਪੈਣਾ ਤੋ ਜਿਹੜੇ 네ਗੇਟਿਵ ਹੈਬਿਟਸ ਆਪਣੀ ਹੈਗੀ ਕਿ ਕੋਈ ਚਾਹ ਸ਼ਰਾਬ ਦਾ ਨਸ਼ਾ ਕਰ ਰਿਹਾ ਚਾਹ ਕੋਈ ਡਰੱਗਸ ਦਾ ਨਸ਼ਾ ਕਰਦਾ ਉਹਨੂੰ ਸਭ ਤੋਂ ਪਹਿਲਾਂ ਆਪਣੇ ਆਪ ਤੋਂ ਲੜਾਈ ਸ਼ੁਰੂ ਕਰਤੀਏ ਉਹ ਛੱਡੇ ਆਪਣੀ ਚੰਗੀ ਹੈਬਿਟਸ ਲਾਇਤੇ ਆਪਣੀ ਸੰਗਤ ਨੂੰ ਚੰਗੀ ਕਰੇ ਔਰ ਐਫਰਟ ਕਰੇ ਬਿਨਾ ਮਿਹਨਤ ਤੇ ਕੁਝ ਨਹੀਂ ਮਿਲਣਾ ਐਂਡ ਸੈਕੰਡਲੀ ਇਹ ਆਪਣੇ ਨੈਸ਼ਨਲ ਸਿਕਿਉਰਿਟੀ ਤੋਂ ਵੀ ਰਿਲੇਟਡ ਹੈ ਕਿਉਂਕਿ ਜਿਹੜਾ ਨਸ਼ਾ ਆ ਰਿਹਾ ਉਹ ਇਦਾਂ ਹੀ ਨਹੀਂ ਆ ਰਿਹਾ ਹੈਗਾ ਕਿ ਕੋਈ ਕਿਸੇ ਨੂੰ ਫਰੀ ਦੇ ਵਿੱਚ ਵੰਡਿਆ ਜਾ ਰਿਹਾ ਉਹ ਪੈਸੇ ਇਕਨੋਮਿਕ ਐਕਟੀਵਿਟੀ ਹੈਗੀ ਔਰ ਇਹ ਆਪਣੇ ਦੁਸ਼ਮਣ ਦੇਸ਼ ਦੇ ਤੋਂ ਇਹ ਚੀਜ਼ ਜਿਹੜੀ ਹੈ thro drones smugling via ਹੋਰ ਜਿਹੜੇ ਮੀਨਸ ਉਹਦੇ ਥਰੂ ਲਾਈ ਜਾ ਰਹੀ ਹੈ। ਤੋਂ ਇਸ ਚੀਜ਼ ਨੂੰ ਧਿਆਨ ਦੇ ਵਿੱਚ ਰੱਖੀ ਕਿ ਜਦੋਂ ਕੋਈ ਨਸ਼ਾ ਕੰਜ਼ਿਊਮ ਕਰ ਰਿਹਾ ਕੋਈ ਇੱਕ ਪਾਸੇ ਆਪਣੀ ਨੈਸ਼ਨਲ ਸਿਕਿਉਰਿਟੀ ਨੂੰ ਵੀ ਕੰਪਰੋਮਾਈਜ਼ ਕਰ ਰਿਹਾ ਉਹ ਉਹਨਾਂ ਦੇ मंसूਬੇ ਨੂੰ ਕਾਮਯਾਬ ਕਰ ਰਿਹਾ। ਸੋ ਆਪਾਂ 15 ਅਗਸਤ ਦੇ ਵਿੱਚ ਇੱਕ ਪੋਜ਼ਿਟਿਵ ਨਿਰਣੈ ਲਈਏ, ਪ੍ਰਣ ਲਈਏ ਕਿ ਆਪਾਂ ਚੰਗੇ ਇਨਸਾਨ ਬੰਨਣਾ ਹੈ ਤੇ ਨਸ਼ੇ ਤੋਂ ਦੂਰ ਰਹਿਣਾ ਹੈ। ਇਸ ਗੁਲਾਮੀ ਨੂੰ ਛੱਡਣਾ ਹੈ। ਉਹਨਾਂ ਨੂੰ ਆਪ ਹੀ ਬੜਾ ਚੰਗਾ ਲੱਗਣਾ ਇਸ ਨੂੰ ਦੇਖ ਕੇ ਜਦੋਂ ਡੀ ਐਡਿਕਟ ਹੋ ਜਾਂਦੇ ਆ ਉਹਨਾਂ ਦੀ ਸਟੋਰੀਜ਼ ਬੜੀ ਮੋਟੀਵੇਸ਼ਨਲ ਹੁੰਦੀ ਹੈ। ਉਹ ਬਾਕੀਆਂ ਦੇ ਲਈ ਮਿਸਾਲ ਬਣਦੇ ਆ।